ਖੱਟ ਕੇ ਲਿਆਂਦੀ ਚੂਰੀ, ਭੰਗੜਾ ਤਾਂ।
बोलो, किस बात की है लड़ाई? ਤੂੰ ਚੱਲ।
ਹੁਣ ਸਾਲਾਸਰ ਜਾ ਕੇ ਮਿਲਦੇ ਆ ਤੇ ਦਿਖਾਉਂਦੇ ਆ ਉੱਥੇ ਜਾ ਕੇ ਕੀ ਰੌਣਕਾਂ ਲੱਗਦੀਆਂ। ਇੱਕ ਵਾਰ ਜ਼ਰੂਰ ਦਿਖਾ ਦਿਓ। ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਸਾਡੀ ਫੋਟੋ ਖਿੱਚੋ ਕੁਲਫੀ ਦੇ ਨਾਲ।
ਕੁਲਫੀ ਦੇ ਨਾਲ ਫੋਟੋ। ਕਿਵੇਂ ਦੀ ਕੁਲਫੀ?
ਪਤਾ ਨਹੀਂ ਕਿਹੜੀ ਹੈ ਇਹ।
ਕਿਵੇਂ ਲੱਗ ਰਿਹਾ ਹੈ ਇੱਥੇ ਆ ਕੇ?
ਅੱਛਾ ਲੱਗ ਰਿਹਾ।
ਕਿੰਨਾ ਧੰਨਵਾਦ ਕਰਨਾ ਚਾਹੋਗੇ?
ਵਿੱਕੀ ਜੀ ਦਾ।
ਉਹ ਮਹਾਰਾਜ, ਮੇਰਾ ਨਹੀਂ ਮਹਾਰਾਜ।
ਮੇਰੀ ਮਹਿਬੂਬਾ।
ਆ ਆਵਾਜ਼ ਗਾਓ, ਆਵਾਜ਼ ਗਾਓ ਭਾਈ ਆਪ ਵੀ।
ਗਾਓ ਫਿਰ ਆਸੇ ਹੁਣ।
India focus ਚੌਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਿਮਾਂਸ਼ੂ ਮੜਕਨ। ਅੱਜ ਮੌਜੂਦ ਹਾਂ ਖਾਟੂ ਸ਼ਾਮ ਧਾਮ ਦੇ ਵਿੱਚ, ਜਿੱਥੇ ਸਾਰੇ ਸ਼ਰਧਾਲੂ ਪਹੁੰਚੇ ਪਏ ਨੇ। ਇਹ ਸਾਰੇ ਸ਼ਰਧਾਲੂ ਸੇਵਾ ਕਲੋਨੀ ਸੰਤ ਕੁਟੀਆ ਤੋਂ ਇਕੱਠੇ ਹੋ ਕੇ ਬੱਸ ਲੈ ਕੇ ਗਏ ਸੀ ਤੇ ਤਸਵੀਰਾਂ ਤੁਹਾਨੂੰ ਇੱਕ ਵਾਰ ਜ਼ਰੂਰ ਸਾਂਝੀਆਂ ਕਰਨਾ ਚਾਹਾਂਗੇ। ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਉਹ ਫਟਾਫਟ ਬਾਹਰ ਨੂੰ ਜਾਵੇ ਤੇ ਦਿਖਾਵੇ ਕਿ ਸ਼ਰਧਾਲੂਆਂ ਦੇ ਵੱਲੋਂ ਕੀ ਕੀ ਕੰਮ ਕਰਿਆ ਜਾ ਰਿਹਾ ਹੈ। ਤਕਰੀਬਨ ਸਾਢੇ ਚਾਰ ਵਜੇ ਸਵੇਰੇ ਅਸੀਂ ਖਾਟੂ ਸ਼ਾਮ ਪਹੁੰਚ ਚੁੱਕੇ ਸੀ ਤੇ ਤਕਰੀਬਨ ਛੇ ਕੁ ਵਜੇ ਅਸੀਂ ਲਾਈਨਾਂ 'ਚ ਲੱਗੇ, ਦਰਸ਼ਨ ਕਰੇ, ਖੁੱਲੇ ਦਰਸ਼ਨ ਮਿਲੇ ਤੇ ਇਸ ਟਾਈਮ ਤੇ ਪੋਹਾ ਖਾਣ ਤੋਂ ਬਾਅਦ ਲੰਗਰ ਦੀ ਤਿਆਰੀ ਸ਼ੁਰੂ ਹੋ ਚੁੱਕੀ ਹੈ। ਸਾਰੇ ਭਗਤ ਲੱਗੇ ਪਏ ਨੇ, ਰੋਟੀਆਂ ਬਣਾ ਰਹੇ ਨੇ ਤੇ ਭਗਤਾਂ ਦੇ ਵੱਲੋਂ ਪ੍ਰਸ਼ਾਦ ਦੀ ਤਿਆਰੀ ਕਰੀ ਜਾ ਰਹੀ ਹੈ। ਮਟਰ, ਆਲੂ ਮਟਰ ਤੇ ਫੁਲਕੇ ਬਣ ਰਹੇ ਨੇ ਗਰਮ ਗਰਮ। ਸਾਰੇ ਭਗਤ ਲੱਗੇ ਪਏ ਨੇ। ਇਹ ਸਾਰੀ ਟੀਮ ਸੰਤ ਕੁਟੀਆ ਦੀ ਹੈ ਤੇ ਜਿਨ੍ਹਾਂ ਦੇ ਵੱਲੋਂ ਆਏ ਦਿਨ ਹੀ ਲੰਗਰ ਦੇ ਵਿੱਚ ਭਾਂਡੇ ਸੇਵਾ ਕਰੀ ਜਾਂਦੇ ਹੈ ਤੇ ਸਾਡੇ ਮੁੱਖ ਸਹਿਯੋਗੀ ਪੂਰੀ ਅੰਕਲ ਜੀ ਇੱਥੇ ਪਹੁੰਚ ਚੁੱਕੇ ਨੇ। ਮੈਂ ਜ਼ਰੂਰ ਕਹੂੰਗਾ ਇੱਕ ਵਾਰ ਗੱਲਬਾਤ ਕਰਨ ਨੂੰ। ਪੂਰੀ ਜੀ, ਤੁਹਾਡੇ ਵੱਲੋਂ ਅੱਜ ਯਾਤਰਾ ਲੈ ਕੇ ਗਈ ਹੈ, ਕਿਵੇਂ ਦੇਖਦੇ ਹੋ?
ਬੋਲ ਸ਼੍ਰੀ ਸਤਿਗੁਰੂ ਮਹਾਰਾਜ ਕੀ ਜੈ। ਇਹ ਮੇਰੇ ਗੁਰੂ ਦੀ ਕਿਰਪਾ ਜੀ, ਮੇਰੀ ਕੋਈ ਕਿਰਪਾ ਨਹੀਂ ਹੈ ਜੀ, ਗੁਰੂ ਦੀ ਕਿਰਪਾ, ਬਾਕੀ ਆ ਸਾਰੇ ਬੱਚਿਆਂ ਦੀ ਕਿਰਪਾ ਜੀ। ਉਹ ਵੱਡੇ ਭਾਬੀ ਸਾਡੇ, ਉਹ ਭਾਈ ਸਾਹਿਬ ਬੈਠੇ ਨੇ ਨਾ ਜੀ ਸਾਡੇ, ਉਹਨਾਂ ਦੀ ਵੀ ਕਿਰਪਾ ਜੀ।
ਤੁਸੀਂ ਅੱਜ ਖਾਟੂ ਸ਼ਾਮ ਤੇ ਸਾਲਾਸਰ ਲੈ ਕੇ ਗਏ ਹੋ, ਬੱਸ ਲੈ ਕੇ ਗਏ ਹੋ। ਬਹੁਤ ਨਸੀਬਾਂ ਵਾਲਿਆਂ ਨੂੰ ਮੌਕਾ ਮਿਲਦਾ ਕਿਸੇ ਨੂੰ ਦਰਸ਼ਨ ਕਰਾਉਣ ਦਾ।
ਬਿਲਕੁਲ ਜੀ, ਬਿਲ- ਬਿਲਕੁਲ ਜੀ, ਬਿਲਕੁਲ ਨਸੀਬਾਂ ਵਾਲਿਆਂ ਨੂੰ ਮਿਲਦਾ ਜੀ। ਇਹਦੇ ਵਿੱਚ ਕਈ ਸਵਾਰੀਆਂ ਦੇ ਇਹੋ ਜਿਹੀਆਂ ਨੇ ਜਿਨ੍ਹਾਂ ਦੇ ਮੌਕੇ ਤੇ ਸੀਟਾਂ ਬੁੱਕ ਹੋਈਆਂ ਨੇ, ਕਿਸੇ ਦੀ ਕੈਂਸਲ ਹੋਈ ਹੈ, ਕਿਸੇ ਦੀ ਬੁੱਕ ਹੋਈ ਆ। ਉਹ ਨਸੀਬ ਵਾਲਾ ਹੀ ਬੰਦਾ ਜੀ ਜਿਹਦੀ ਬੁੱਕ ਹੋਈ ਆ। ਪਿੱਛੇ ਪੰਕਜ ਜੀ ਖੜੇ ਨੇ ਜੀ, ਸ਼ਾਇਦ ਇਹਨਾਂ ਨਾਲ ਮੇਰਾ ਕੋਈ ਰਿਸ਼ਤਾ ਨਹੀਂ, ਪਰ ਇਹ ਮੈਨੂੰ ਮਿਲੇ ਕੁਟਿਆ, ਮੈਂ ਇਹਨਾਂ ਨੂੰ ਪੁੱਛਿਆ, ਕਹਿੰਦੇ ਜਾਣਾ ਜੀ, ਇਹ ਬੈਠੇ ਨੇ, ਪਹਿਲੀ ਵਾਰ ਆਏ ਨੇ ਜੀ ਇਹ।
ਕਿਵੇਂ ਦਰਸ਼ਨ ਹੋਏ?
ਬਹੁਤ ਖੁੱਲੇ ਦਰਸ਼ਨ, ਜਿਵੇਂ ਰੱਬ ਕਹਿੰਦਾ ਆ ਜਾਓ ਬੱਚੇ, ਮੈਂ ਤੁਹਾਡੇ ਵਾਸਤੇ ਤਾਂ ਅੱਜ ਦਰਵਾਜ਼ੇ ਖੁੱਲੇ ਰੱਖੇ ਨੇ ਜੀ।
ਕੀ ਅਰਦਾਸ ਮੰਗੀ ਹੈ ਸਭ ਤੋਂ ਵੱਡੀ?
ਬਸ ਇਹੀ ਰੱਖਿਆ, ਸਭ ਦਾ ਭਲਾ ਹੋਵੇ, ਸਭ ਦੇ ਘਰ ਸੁੱਖ ਸ਼ਾਂਤੀ ਹੋਵੇ ਜੀ, ਸਭ ਦੀਆਂ ਲੰਬੀਆਂ ਉਮਰਾਂ ਹੋਣ, ਸਾਡੇ ਕੁਟੀਆ ਦੇ ਵਿੱਚ ਸਾਡੀ ਸਭ ਦੇ ਦੀ ਬੱਚਿਆਂ ਦੀ ਜੈ ਜੈਕਾਰ ਹੋਵੇ ਜੀ।
ਤੇ ਹੁਣ ਲੰਗਰ ਬਣਾ ਰਹੇ ਹੋ, ਅਗਲੀ ਤਿਆਰੀ ਕਿੱਥੇ ਜਾਣ ਦੀ ਹੈ?
ਅੱਗੇ ਸਾਲਾਸਰ ਜਾ ਰਹੇ ਹਾਂ ਜੀ, ਉਹਦੇ ਆਲੂ ਮਟਰ ਦੀ ਸਬਜ਼ੀ ਬਣ ਰਹੀ ਹੈ, ਨਾਲ ਤਵੇ ਦੇ ਫੁਲਕੇ ਬਣਨਾ, ਸ਼ਾਮ ਨੂੰ ਮੂੰਗੀ ਤੁਲੀ ਦਾਲ ਬਣੂਗੀ ਜੀ।
ਕੀ ਬਾਤ ਹੈ, ਧੰਨਵਾਦ। ਤੁਸੀਂ ਦੇਖ ਸਕਦੇ ਹੋ ਕਿ ਲੰਗਰ ਪੂਰਾ ਤਿਆਰ ਹੋ ਚੁੱਕਿਆ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ, ਸਾਰੇ ਲੱਗੇ ਪਏ ਨੇ। ਆ ਦੇਖੋ ਜੀ, ਆਲੂ ਮਟਰ ਦੀ ਗਰਮਾ ਗਰਮ ਸਬਜ਼ੀ ਤਿਆਰ ਹੋ ਰਹੀ ਹੈ ਤੇ ਸਾਰੇ ਸ਼ਰਧਾਲੂਆਂ ਦੇ ਵੱਲੋਂ ਲੰਗਰ ਦੀ ਪੂਰੀ ਤਿਆਰੀ ਕਰ ਦਿੱਤੀ ਗਈ ਹੈ। ਤੇ ਇਸ ਤੋਂ ਬਾਅਦ ਸਾਲਾਸਰ ਜਾਣਗੇ ਸਾਰੇ ਸ਼ਰਧਾਲੂ ਤੇ ਉੱਥੇ ਜਾ ਕੇ ਵੀ ਤੁਹਾਨੂੰ ਦਿਖਾਉਂਦੇ ਆ ਰੌਣਕਾਂ ਕੀ ਨੇ। ਬੱਸ ਦੇ ਵਿੱਚ ਡੀਜੇ ਲੱਗੇ ਪਏ ਸੀ, ਪੂਰੀ ਧੂਮਾਂ ਮਚੀਆਂ ਪਈਆਂ ਸੀ, ਸਾਰਿਆਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਧਾਰਮਿਕ ਸਮਾਗਮ ਤੇ ਪਹੁੰਚੇ ਪਏ ਨੇ, ਬੱਚੇ ਵੀ ਬੇਹੱਦ ਖੁਸ਼ ਨੇ ਤੇ ਉਤਸ਼ਾਹ ਇਹਨਾਂ ਦੇ ਮੂੰਹਾਂ ਤੇ ਦੇਖਿਆ ਜਾ ਸਕਦਾ ਹੈ। ਤੇ ਅੱਗੇ ਜਾ ਕੇ ਸਾਲਾਸਰ ਦੇ ਵਿੱਚ ਕੀ ਹੁੰਦਾ ਹੈ ਤੇ ਕੀ ਕੀ ਇੰਜੋਇਮੈਂਟ ਹੁੰਦੀ ਹੈ, ਉਹ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਹੋਰ ਵੀ ਅਪਡੇਟਸ ਲਈ ਜੁੜੇ ਰਹੋ India focus ਚੌਵੀ ਦੇ ਨਾਲ। ਖਾਟੂ ਸ਼ਾਮ ਤੋਂ ਹੁਣ ਚੱਲੇ ਆ ਸਾਲਾਸਰ, ਸੰਤ ਕੁਟੀਆ ਤੋਂ ਚੱਲੀ ਸੀ ਬੱਸ ਸਾਲਾਸਰ, ਹੁਣ ਜਾਣ ਲੱਗੀ ਹੈ। ਖਾਟੂ ਸ਼ਾਮ ਹੋ ਗਏ ਨੇ ਦਰਸ਼ਨ ਤੇ ਗੱਲਬਾਤ ਕਰ ਲਈਏ ਭਗਤਾਂ ਦੇ ਨਾਲ। ਭਗਤੋਂ, ਕਿਵੇਂ ਦੇ ਹੋਏ ਦਰਸ਼ਨ?
ਜੈ ਸਿਆ ਰਾਮ, ਜੈ ਸਿਆ ਰਾਮ। ਅਸੀਂ ਪਟਿਆਲਾ ਤੋਂ ਸ਼੍ਰੀ ਐਲਡਰੀਨ ਪੁਰੀ ਜੀ ਦੀ ਰਹਿਨਮਾਈ ਦੇ ਵਿੱਚ ਅ, ਸਾਲਾਸਰ ਤੇ ਬਾਲਾ ਜੀ ਦੇ ਦਰਸ਼ਨ ਕਰਨ ਵਾਸਤੇ ਆਏ ਹਾਂ। ਅਸੀਂ ਵਿੱਕੀ ਪੁਰੀ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇਹ ਬਹੁਤ ਹੀ ਧਾਰਮਿਕ ਕਦਮ ਚੱਕਿਆ ਹੈ। ਇਹਨਾਂ ਦੇ ਉਪਰਾਲੇ ਦੇ ਨਾਲ ਅਸੀਂ ਵੀ ਭਗਵਾਨ ਦਾ ਦਰਸ਼ਨ ਕਰਨ ਵਾਸਤੇ ਅਸੀਂ ਇੱਥੇ ਸਾਲਾਸਰ ਪਹੁੰਚੇ ਹਾਂ। ਬਹੁਤ ਖੁੱਲੇ ਦੀਦਾਰ ਹੋਏ ਨੇ, ਸਾਨੂੰ ਮਨ ਬੜਾ ਤ੍ਰਿਪਤ ਹੋ ਗਿਆ। ਹੁਣ ਅਸੀਂ ਬਾਲਾ ਜੀ ਦੇ ਦਰਸ਼ਨ ਕਰਨ ਵਾਸਤੇ ਜਾ ਰਹੇ ਹਾਂ। ਅਸੀਂ ਵਿੱਕੀ ਪੁਰੀ ਜੀ ਦਾ, ਪਟਿਆਲਾ ਦੀ ਜਿਹੜੀ ਸੰਗਤ ਹੈ, ਉਹ ਬਹੁਤ ਧੰਨਵਾਦ ਕਰਦੀ ਹੈ ਕਿ ਇਹਨਾਂ ਨੇ ਇਹ ਧਾਰਮਿਕ ਉਪਰਾਲਾ ਕਰਿਆ। ਅਸੀਂ ਇਹਨਾਂ ਦੀ ਹੌਸਲਾ ਅਫਜ਼ਾਈ ਕਰਦੇ ਹਾਂ ਕਿ ਅੱਗੇ ਤੋਂ ਵੀ ਇਹ ਇਹੋ ਜਿਹਾ ਕੰਮ ਕਰਦੇ ਰਹਿਣ। ਜੈ ਕਾਰਾ ਵੀਰ ਬਜਰੰਗੀ।
ਲੋ ਜੀ, ਹੁਣ ਸਾਲਾਸਰ ਜਾ ਕੇ ਮਿਲਦੇ ਆ ਤੇ ਦਿਖਾਉਂਦੇ ਆ ਉੱਥੇ ਜਾ ਕੇ ਕੀ ਰੌਣਕਾਂ ਲੱਗਦੀਆਂ। ਇੱਕ ਵਾਰ ਜ਼ਰੂਰ ਦਿਖਾ ਦਿਓ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਸਾਡੀ ਫੋਟੋ ਖਿੱਚੋ ਕੁਲਫੀ ਦੇ ਨਾਲ।
ਕੁਲਫੀ ਦੇ ਨਾਲ ਫੋਟੋ। ਕਿਵੇਂ ਦੀ ਕੁਲਫੀ?
ਪਤਾ ਨਹੀਂ ਕਿਹੜੀ ਹੈ ਇਹ।
ਕਿਵੇਂ ਲੱਗ ਰਿਹਾ ਇੱਥੇ ਆ ਕੇ?
ਅੱਛਾ ਲੱਗ ਰਿਹਾ।
ਕਿੰਨਾ ਧੰਨਵਾਦ ਕਰਨਾ ਚਾਹੋਗੇ?
ਵਿੱਕੀ ਜੀ ਦਾ।
ਉਹ ਮਹਾਰਾਜ ਮੇਰਾ ਨਹੀਂ ਮਹਾਰਾਜ।
ਜੀ, ਮੈਂ ਤੁਸੀਂ ਸੁਣਿਆ ਵਿੱਕੀ ਪੁਰੀ ਜੀ ਦਾ ਬਹੁਤ ਧੰਨਵਾਦ ਕਰਿਆ ਜਾ ਰਿਹਾ ਤੇ ਅੱਗੇ ਸਾਲਾਸਰ ਜਾ ਕੇ ਹੋਰ ਮਾਹੌਲ ਦਿਖਾਉਂਦੇ ਆ।
ਖਾਟੂ ਸ਼ਾਮ ਤੋਂ ਤਕਰੀਬਨ ਦੋ ਘੰਟੇ ਦਾ ਸਫ਼ਰ ਕਰਨ ਤੋਂ ਬਾਅਦ ਅਸੀਂ ਪਹੁੰਚ ਗਏ ਸਾਲਾਸਰ ਧਾਮ, ਜਿੱਥੇ ਅਸੀਂ ਬੱਸ ਖੜਾਈ, ਭਗਵਾਨ ਸ਼੍ਰੀ ਹਨੂਮਾਨ ਜੀ ਦੇ ਜਾ ਕੇ ਦਰਸ਼ਨ ਕਰੇ ਸਾਲਾਸਰ ਧਾਮ ਦੇ ਵਿੱਚ ਤੇ ਸਭ ਦੇ ਵਿੱਚ ਖੁਸ਼ੀ ਸੀ, ਸਾਰਿਆਂ 'ਚ ਧਾਰਮਿਕ ਭਾਵਨਾਵਾਂ ਦੇਖਣ ਨੂੰ ਮਿਲੀਆਂ। ਤੇ ਦਰਸ਼ਨ ਕਰਨ ਤੋਂ ਬਾਅਦ ਸਾਰੇ ਪਹੁੰਚ ਗਏ ਮਾਂ ਜਾਨਕੀ ਜੀ ਦੇ ਮੰਦਿਰ ਦੇ ਵਿੱਚ, ਜਿੱਥੇ ਉੱਥੇ ਆ ਕੇ ਸਭ ਨੇ ਮਾਂ ਜਾਨਕੀ ਤੇ ਭਗਵਾਨ ਸ਼੍ਰੀ ਰਾਮ ਜੀ ਦੇ ਦਰਸ਼ਨ ਕਰੇ। ਸਾਲਾਸਰ ਧਾਮ ਦੇ ਵਿੱਚ ਜਾ ਕੇ ਸਭ ਨੂੰ ਬਹੁਤ ਸ਼ਾਂਤੀ ਮਿਲੀ, ਸਾਰੇ ਭਗਤਾਂ ਦੇ ਵਿੱਚ ਖੁਸ਼ੀ ਦੀ ਲਹਿਰ ਸੀ, ਸਾਰੇ ਖੁਸ਼ੀ ਦੀ ਲਹਿਰ ਦੇ ਵਿੱਚ ਆਏ, ਉੱਥੇ ਨਤਮਸਤਕ ਹੋਏ, ਸਭ ਨੇ ਆਪਣੀ ਮਨੋਕਾਮਨਾ ਮੰਗੀਆਂ ਤੇ ਉਮੀਦ ਕਰਦੇ ਹਾਂ ਸਭ ਦੀ ਮਨੋਕਾਮਨਾ ਪੂਰੀਆਂ ਹੋਣ। ਤੇ ਕੁਝ ਸਮੇਂ ਤੋਂ ਬਾਅਦ ਉੱਥੇ ਜਦੋਂ ਲੰਗਰ ਖਾਇਆ, ਮਾਹੌਲ ਦੇਖਿਆ ਤੇ ਲੰਗਰ ਖਾਣ ਤੋਂ ਬਾਅਦ ਫਿਰ ਸੰਤ ਕੁਟੀਆ ਦੀ ਬੱਸ ਪਟਿਆਲਾ ਲਈ ਰਵਾਨਾ ਹੋ ਗਈ। ਸਾਰਿਆਂ ਦੇ ਵੱਲੋਂ ਨੱਚਿਆ ਗਿਆ, ਗਾਇਆ ਗਿਆ, ਭਜਨ ਕੀਰਤਨ ਕਰੇ ਗਏ ਤੇ ਤਕਰੀਬਨ ਰਾਤ ਨੂੰ ਗਿਆਰਾਂ ਸਾਢੇ ਗਿਆਰਾਂ ਵਜੇ ਬੱਸ ਰੋਕ ਕੇ ਲੰਗਰ ਤਿਆਰ ਕਰੀ ਗਿਆ। ਪੂਰੀ ਜੀ ਦੇ ਵੱਲੋਂ ਲੰਗਰ ਤਿਆਰ ਕਰਕੇ ਸਭ ਨੂੰ ਦੇਸੀ ਘੀ ਦਾ ਲੰਗਰ ਖਵਾਇਆ ਗਿਆ ਤੇ ਸਾਰੇ ਭਗਤ ਬਹੁਤ ਖੁਸ਼ ਸੀ। ਤੇ ਉਮੀਦ ਕਰਦੇ ਹਾਂ ਕਿ ਜਿਹੜੇ ਜਿਹੜੇ ਭਗਤ ਇੱਥੇ ਗਏ ਸੀ, ਉਹਨਾਂ ਦੀ ਮਨੋਕਾਮਨਾ ਪੂਰੀਆਂ ਹੋਣ, ਭਗਵਾਨ ਉਹਨਾਂ ਦੀ ਦਿਲੋਂ ਮੰਗੀਆਂ ਮਨੋਕਾਮਨਾ ਪੂਰੀਆਂ ਕਰੇ ਅਤੇ ਜਿਹੜੀ ਆਸਾ ਦੇ ਨਾਲ ਉੱਥੇ ਪਹੁੰਚੇ ਸੀ ਤੇ ਉਹ ਆਸਾਂ ਉਹਨਾਂ ਸਭ ਦੀਆਂ ਪੂਰੀਆਂ ਕਰੇ। ਭਗਵਾਨ ਹਨੂਮਾਨ ਜੀ, ਖਾਟੂ ਸ਼ਾਮ ਜੀ ਉਹਨਾਂ ਤੇ ਆਪਣੀ ਛਤਰ ਛਾਇਆ ਬਣਾ ਕੇ ਰੱਖਣ। ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪੂਰੀ ਜੀ ਦਾ, ਜਿਨ੍ਹਾਂ ਦੇ ਵੱਲੋਂ ਇਹ ਸਾਰਾ ਪ੍ਰੋਗਰਾਮ ਬਣਾਇਆ ਗਿਆ। ਬਹੁਤ ਵੱਡੀ ਜ਼ਿੰਮੇਵਾਰੀ ਸੀ ਤੇ ਦੇਰ ਰਾਤ ਤੱਕ ਉਹਨਾਂ ਦੇ ਵੱਲੋਂ ਲੰਗਰ ਵੀ ਤਿਆਰ ਕਰਿਆ ਗਿਆ। ਕਿਸੇ ਵੀ ਬੰਦੇ ਨੂੰ ਕਿਸੇ ਵੀ ਚੀਜ਼ ਦੀ ਕਮੀ ਨਹੀਂ ਹੋਣ ਦਿੱਤੀ ਗਈ।